ਤੁਸੀਂ ਟਮਾਟਰ ਵੀ ਤੁਸੀਂ ਲੈ ਸਕਦੇ ਹੋ ਸਲਾਦ ਦੇ ਵਿੱਚ ਟਮਾਟਰ, ਕਿਉਂਕਿ ਇਹ ਬਹੁਤ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਤੁਹਾਡੀਆਂ ਦੂਰ ਕਰੇਗੀ। ਫਿਰ ਉਸ ਪਪੀਤਾ ਤੁਹਾਡੇ ਲਈ ਬਹੁਤ ਵਧੀਆ ਵਾ, ਇਹ ਵੀ ਤੁਹਾਡੀ ਬੋਡੀ weight ਘਟਾਉਣ ਜਾਣਗੇ। ਜਿਹੜੇ ਕੱਢੇ ਕਢਾਏ ਸਟੋਰ ਕੀਤੇ ਹੁੰਦੇ ਆ, ਇਹ ਵੀ ਬਹੁਤ ਵਧੀਆ ਹੁੰਦੇ ਆ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਆ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਜਦੋਂ ਤੁਸੀਂ ਆਪਣਾ ਬੋਡੀ weight ਘਟਾਉਂਦੇ ਹੋ, ਉਹਦੇ ਵਾਸਤੇ ਤੁਹਾਨੂੰ ਮਤਲਬ ਵੀ ਕੀ ਤੁਹਾਨੂੰ ਸੈਲਡ ਦੇ ਵਿੱਚ ਤੁਹਾਨੂੰ ਕੀ ਲੈਣਾ ਚਾਹੀਦਾ ਵਾ ਤੇ ਕੀ ਤੁਹਾਨੂੰ ਫਰੂਟ ਦੇ ਵਿੱਚ ਤੁਹਾਨੂੰ ਖਾਣਾ ਚਾਹੀਦਾ, ਜਿਹਦੇ ਨਾਲ ਕੀ ਹੈ ਕਿ ਤੁਹਾਡਾ ਬੋਡੀ weight ਆ ਜਿਹੜਾ ਬੋਡੀ weight ਘਟਦਾ ਰਹੇ, ਬੋਡੀ weight ਨਾ ਵਧੇ ਤੇ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਵੀ ਬਣੀ ਦਿਖੇ। ਉਹ ਤੁਹਾਨੂੰ ਮੈਂ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗਾ ਵੀ ਤੁਹਾਨੂੰ ਤੁਸੀਂ ਸਲਾਦ ਦੇ ਵਿੱਚ ਕੀ ਕੁਛ ਲੈਣਾ ਵਾ, ਕੀ ਨਹੀਂ ਲੈਣਾ ਹੈਗਾ ਤੇ ਤੁਸੀਂ ਫਰੂਟ ਦੇ ਵਿੱਚ ਕੀ ਕੁਛ ਲੈਣਾ ਵਾ। ਸੋ ਉਹ ਸਾਰੀਆਂ ਚੀਜ਼ਾਂ ਮੈਂ ਪਹਿਲੇ ਰੈਡੀ ਕਰਕੇ ਰੱਖੀਆਂ ਨੇ, ਤੁਹਾਨੂੰ ਦਿਖਾਉਣਾ ਵੀ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ, ਆਪਾਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਫਰੂਟ ਦੀ। ਫਰੂਟ ਦੇ ਵਿੱਚ ਤੁਸੀਂ ਕੀ ਖਾ ਸਕਦੇ ਹੋ? ਤੁਸੀਂ ਐਪਲ ਲਿਆ ਕੇ ਰੱਖ ਸਕਦੇ ਹੋ ਜੀ। ਤੁਸੀਂ ਐਪਲ ਲਿਆ ਕੇ ਰੱਖ ਲਓ ਆਪਣੇ ਕੋਲ, ਵਨ ਵੀਕ ਦਾ ਤੁਸੀਂ ਸਟਾਕ ਇਕੱਠੇ ਹੀ ਲਿਆ ਕੇ ਰੱਖ ਲਓ। ਤੁਸੀਂ ਐਪਲ ਯੂਜ਼ ਕਰ ਸਕਦੇ ਹੋ ਤੁਸੀਂ, ਹੈ ਨਾ, ਜਦੋਂ ਬੋਡੀ weight ਘਟਾ ਰਹੇ ਹੋ ਸੇਬ ਖਾ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਤੁਸੀਂ ਪਪੀਤਾ, ਜਿਹੜਾ ਪਪੀਤਾ ਤੁਹਾਡੇ ਲਈ ਬਹੁਤ ਵਧੀਆ ਵਾ, ਇਹ ਵੀ ਤੁਹਾਡੀ ਬੋਡੀ weight ਘਟਾਉਣ ਦੇ ਵਿੱਚ ਨਾ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਤੁਸੀਂ ਪਪੀਤਾ ਖਾ ਸਕਦੇ ਹੋ ਜਾਂ ਫਿਰ ਤੁਸੀਂ ਨਾਸਪਤੀਆਂ ਵੀ ਤੁਸੀਂ ਲੈ ਕੇ ਰੱਖ ਸਕਦੇ ਹੋ। ਜਿਹੜੀ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸਦਾ ਪਿਆ ਵਾਂ, ਤੁਸੀਂ ਆਪਣੇ ਕੋਲ ਰੱਖ ਸਕਦੇ ਹੋ। ਤੁਸੀਂ ਚੀਜ਼ਾਂ ਮਿਕਸ ਕਰਕੇ ਵੀ ਖਾ ਸਕਦੇ ਹੋ। ਤੁਸੀਂ ਖਾਣੀਆਂ ਕਿੱਦਾਂ ਨੇ, ਉਹ ਤੁਹਾਨੂੰ ਮੈਂ ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗਾ, ਵੀਡੀਓ ਨਾਲ ਜੁੜੇ ਰਹੋ ਜੀ। ਤੁਸੀਂ ਨਾਸਪਤੀਆਂ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਸੀਂ ਅਮਰੂਦ, ਸੀਜ਼ਨ ਪਿੰਡਾਂ ਪੁੰਡਾਂ ਦੇ ਵਿੱਚ ਤਾਂ ਬਹੁਤ ਸਾਰੇ ਅਮਰੂਦ ਲੱਗੇ ਹੁੰਦੇ ਆ, ਤਾਂ ਤੁਸੀਂ ਅਮਰੂਦ ਤੋੜ ਕੇ ਵੀ ਤੁਸੀਂ ਖਾ ਸਕਦੇ ਹੋ, ਰੱਖ ਸਕਦੇ ਹੋ ਆਪਣੇ ਘਰ ਦੇ ਵਿੱਚ, ਅਮਰੂਦ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਫਿਰ ਉਸ ਤੋਂ ਬਾਅਦ ਆ ਜਾਂਦਾ, ਜੇ ਆਪਾਂ ਗੱਲ ਕਰੀਏ ਫਰੂਟ ਤੋਂ ਬਾਅਦ ਆਪਾਂ ਜੇ ਆਪਾਂ ਸਲਾਦ ਵੱਲ ਗੱਲ ਕਰੀਏ ਤਾਂ ਸਲਾਦ ਦੇ ਵਿੱਚ ਤੁਸੀਂ ਕੀ ਕੁਛ ਲੈ ਸਕਦੇ ਹੋ? ਸਲਾਦ ਦੇ ਵਿੱਚ ਦੇਖੋ ਜੀ, ਆਪਾਂ ਗੱਲ ਕਰੀਏ ਟਮਾਟਰ, ਇਹ ਤੁਹਾਡੀ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗਾ। ਤੁਸੀਂ ਟਮਾਟਰ ਵੀ ਤੁਸੀਂ ਲੈ ਸਕਦੇ ਹੋ ਸਲਾਦ ਦੇ ਵਿੱਚ, ਟਮਾਟਰ ਤੇ ਇੱਕ ਹੋ ਗਿਆ ਖੀਰਾ। ਟਮਾਟਰ, ਖੀਰਾ ਇਹ ਤੁਸੀਂ ਸਲਾਦ ਦੇ ਵਿੱਚ ਰੱਖਣਾ ਹੀ ਰੱਖਣਾ, ਖੀਰਾ ਤਾਂ ਪੱਕਾ ਰੱਖਣਾ ਹੀ ਰੱਖਣਾ, ਖੀਰਾ, ਟਮਾਟਰ। ਤੇ ਉਸ ਤੋਂ ਬਾਅਦ ਤੁਸੀਂ ਪਿਆਜ਼ ਆ ਜਿਹੜਾ ਜੀ, ਪਿਆਜ਼ ਵੀ ਤੁਸੀਂ ਸਲਾਦ ਦੇ ਵਿੱਚ ਯੂਜ਼ ਕਰਨਾ ਹੀ ਕਰਨਾ। ਇਹ ਸਾਰੀ ਚੀਜ਼ਾਂ ਨੇ ਜਿਹੜੀਆਂ ਮੈਂ ਸਲਾਦ ਲਈ ਦੱਸਦਾ ਪਿਆ ਜੀ, ਇਹ ਤੁਸੀਂ ਬਰੀਕ ਬਰੀਕ ਕੱਟ ਕੇ ਤੁਸੀਂ ਰੱਖ ਲੈਣੀ ਆ ਜਦੋਂ ਆਪਾਂ ਸਲਾਦ ਦੇ ਵਿੱਚ ਯੂਜ਼ ਕਰਦੇ ਹਾਂ। ਇਹ ਹੋ ਗਿਆ। ਉਸ ਤੋਂ ਬਾਅਦ ਤੁਸੀਂ ਬੰਦ ਗੋਭੀ ਹੋ ਗਈ, ਇਹ ਵੀ ਤੁਸੀਂ ਸਲਾਦ ਦੇ ਵਿੱਚ ਤੁਸੀਂ ਪਾਉਣੀ ਹੀ ਪਾਉਣੀ ਆ। ਇਹ ਥੋੜ੍ਹੀ ਜਿਹੀ ਤੁਸੀਂ ਹਾਫ ਚੀਰ ਕੇ ਰੱਖ ਲੈਣੀ ਹੈ, ਜਿੱਦਾਂ ਟਮਾਟਰ ਹੋ ਗਿਆ, ਪਿਆਜ਼ ਹੋ ਗਏ ਤੇ ਆਪਣੇ ਖੀਰੇ ਹੋ ਗਏ ਆ, ਹਨਾ। ਉਸ ਤੋਂ ਬਾਅਦ ਹੋ ਗਈਆਂ ਗਾਜਰਾਂ ਜੀ, ਗਾਜਰਾਂ ਹੋ ਗਈਆਂ, ਤੁਸੀਂ ਇਹਨਾਂ ਨੂੰ ਵੀ ਤੁਸੀਂ ਬਰੀਕ ਬਰੀਕ ਹਾਫ ਗਾਜਰ ਨੂੰ ਚੀਰ ਲੈਣਾ। ਐ ਨਹੀਂ ਹੈਗਾ ਮਤਲਬ ਇੱਕ ਗਾਜਰ ਚੀਰ ਲਈ, ਇੱਕ ਖੀਰਾ ਚੀਰ ਲਿਆ, ਇੱਕ ਟਮਾਟਰ ਚੀਰ ਲਿਆ, ਸਾਰਾ ਕੁਛ ਇੱਦਾਂ ਨਹੀਂ, ਮਤਲਬ ਹਾਫ ਹਾਫ ਚੀਰ ਲੈਣਾ। ਮਤਲਬ ਕਹਿਣ ਦਾ ਮਤਲਬ ਹੈ ਵੀ ਮਤਲਬ ਵੀ ਜਦੋਂ ਤੁਸੀਂ ਆਪਣਾ ਸਲਾਦ ਚੀਰਨਾ ਨਾ, ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਵਾ ਵੀ ਸਲਾਦ ਦੇ ਵਿੱਚ ਨਾ ਤੁਹਾਡੇ ਮਤਲਬ ਵੀ ਇੱਕ ਕਲਰ ਵੇਰੀਏਸ਼ਨ ਹੋਣਾ ਚਾਹੀਦਾ ਵਾ, ਮਤਲਬ ਹਰ ਇੱਕ ਕਲਰ ਦਾ, ਮਤਲਬ ਵੀ ਫਰੂਟ ਜੇ ਕਿ ਗੱਲ ਕਰੀਏ ਆਪਾਂ, ਹਰ ਇੱਕ ਕਲਰ ਦੀ ਵੈਜੀਟੇਬਲ ਤੁਹਾਡੇ ਪਲੇਟ ਦੇ ਵਿੱਚ ਹੋਣੀ ਚਾਹੀਦੀ ਆ। ਤਾਂ ਚੁਕੰਦਰ ਆ ਜਿਹੜੀ, ਚੁਕੰਦਰ ਤੁਹਾਡੇ ਲਈ ਬਹੁਤ ਵਧੀਆ ਵਾ। ਇੱਕ ਤਾਂ ਇਹ ਤੁਹਾਡਾ weight ਘਟਾਉਣ ਦੇ ਵਿੱਚ ਮਦਦ ਕਰੇਗੀ, ਇੱਕ ਤੁਹਾਡੀ ਜਿਹੜੀ ਹੈਲਥ ਆ ਇਹ ਬਹੁਤ ਹੀ ਜ਼ਿਆਦਾ ਠੀਕ ਕਰੇਗੀ ਤੇ ਇਹ ਬਹੁਤ ਜ਼ਿਆਦਾ ਬਿਮਾਰੀਆਂ ਨੇ ਜਿਹੜੇ ਜਿਹਦੇ ਵਿੱਚ ਕਿਸੇ 'ਚ ਖੂਨ ਘੱਟ ਆ ਉਹ ਖੂਨ ਪੂਰਾ ਕਰਦੀ ਆ ਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀ ਚੁਕੰਦਰ ਆ ਜਿਹੜੀ ਉਹ ਬਹੁਤ ਠੀਕ ਕਰਦੀ ਆ। ਤੇ ਜਿਹੜਾ ਨਿੰਬੂ ਆ, ਨਿੰਬੂ ਵੀ ਤੁਸੀਂ ਯੂਜ਼ ਕਰਨਾ ਹੀ ਕਰਨਾ ਵਾ। ਨਿੰਬੂ ਤੁਸੀਂ ਗ੍ਰੀਨ ਟੀ ਪੀ ਰਹੇ ਹੋ ਉਹਦੇ ਵਿੱਚ ਵੀ ਪਾ ਸਕਦੇ ਹੋ, ਤੁਸੀਂ ਬਲੈਕ ਟੀ ਪੀ ਰਹੇ ਹੋ ਬਲੈਕ ਟੀ 'ਚ ਵੀ ਪਾ ਸਕਦੇ ਹੋ, ਬਲੈਕ ਕੌਫੀ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ ਇਸ ਨੂੰ। ਤੇ ਬਾਕੀ ਹੋਰ ਨਿੰਬੂ ਨੂੰ ਹੋਰ ਸਬਜ਼ੀ ਉੱਤੇ ਵੀ, ਸਲਾਦ ਦੇ ਉੱਪਰ ਵੀ ਤੁਸੀਂ ਪਾ ਸਕਦੇ ਹੋ ਜੀ। ਹੋਰ ਉਸ ਤੋਂ ਬਾਅਦ ਗੱਲ ਕਰੀਏ ਗਰੀਨ ਬੀਨਸ, ਜਿਹੜੇ ਮਟਰ ਮਟਰ ਦੇ ਦਾਣੇ ਹੁੰਦੇ ਆ, ਜਾਂ ਤਾਂ ਤੁਸੀਂ ਮਟਰ ਲੈ ਕੇ ਰੱਖ ਲਓ, ਕੱਢ ਕੇ ਰੱਖ ਲਓ, ਜਾਂ ਫਿਰ ਤੁਸੀਂ ਜੇ ਤੁਹਾਨੂੰ ਕੱਢੇ ਕਢਾਏ ਮਿਲ ਜਾਣ ਤਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਮੈਨੂੰ ਕੱਢੇ ਕਢਾਏ ਮੈਂ ਯੂਜ਼ ਕਰਦਾ ਵਾਂ, ਤੁਸੀਂ ਇਹ ਤੁਸੀਂ ਰੱਖ ਸਕਦੇ ਹੋ ਆਪਣੇ ਕੋਲ, ਤੁਹਾਨੂੰ ਇਹ ਚੀਜ਼ਾਂ ਦੀ ਜ਼ਰੂਰਤ ਪਏਗੀ। ਉਸ ਤੋਂ ਬਾਅਦ ਆ ਜਾਂਦਾ ਮੱਕੀ ਦੇ ਦਾਣੇ। ਮੱਕੀ ਦੇ ਦਾਣੇ ਤੁਹਾਡੇ ਵਾਸਤੇ ਬਹੁਤ ਵਧੀਆ, ਇਹ ਤੁਹਾਨੂੰ ਕਿਸੇ ਵੀ ਮਤਲਬ ਸਟੋਰ ਦੇ ਵਿੱਚੋਂ ਜਾਂ ਕਰਿਆਨਾ ਸਟੋਰ ਦੇ ਵਿੱਚੋਂ ਤੁਹਾਨੂੰ ਮਿਲ ਜਾਣਗੇ, ਜਿਹੜੇ ਕੱਢੇ ਕਢਾਏ ਸਟੋਰ ਕੀਤੇ ਹੁੰਦੇ ਆ, ਇਹ ਵੀ ਬਹੁਤ ਵਧੀਆ ਹੁੰਦੇ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਸ਼ਿਮਲਾ ਮਿਰਚ ਦੀ ਜੀ। ਸ਼ਿਮਲਾ ਮਿਰਚ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਇਹ ਵੀ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਮਦਦ ਕਰੇਗੀ। ਇਹਨਾਂ ਨੂੰ ਲੈਣਾ ਕਿਵੇਂ ਆ, ਖਾਣਾ ਕਿਵੇਂ ਆ, ਉਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦੱਸਾਂਗਾ ਜੀ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮਸ਼ਰੂਮ। ਜਿਹੜੀ ਮਸ਼ਰੂਮ ਆ ਜੀ, ਮਸ਼ਰੂਮ ਬਹੁਤ ਹੀ ਜ਼ਿਆਦਾ ਬੈਨੀਫਿਟ ਦਿੰਦੀ ਆ। ਕਹਿੰਦੇ ਘੱਟੋ ਘੱਟ ਨਾ ਸੌ ਬਿਮਾਰੀਆਂ ਨੇ ਜਿਹੜੀਆਂ ਮਸ਼ਰੂਮ ਦੂਰ ਕਰਦੀ ਆ। ਤੁਸੀਂ ਨਾ ਹਰ ਇੱਕ ਮੀਲ ਦੇ ਵਿੱਚ, ਜਾਣੀ ਕਿ ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਨਾ ਤੁਸੀਂ ਮਸ਼ਰੂਮ ਦੀ ਸਬਜ਼ੀ ਜ਼ਰੂਰ ਬਣਾ ਕੇ ਖਾਇਆ ਕਰੋ ਤੇ ਜਾਂ ਫਿਰ ਗਰੀਨ ਵੈਜੀਟੇਬਲ ਜਦੋਂ ਤੁਸੀਂ ਬਣਾਉਂਦੇ ਹੋ ਤਾਂ ਮਸ਼ਰੂਮ ਨੂੰ ਜ਼ਰੂਰ ਐਡ ਕਰਿਆ ਕਰੋ, ਕਿਉਂਕਿ ਇਹ ਬਹੁਤ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਤੁਹਾਡੀਆਂ ਦੂਰ ਕਰੇਗੀ। ਫਿਰ ਉਸ ਤੋਂ ਬਾਅਦ ਆ ਜਾਂਦੇ ਆ ਜੀ ਬੀਨਸ ਆ ਜਾਂਦੇ ਆ ਜੀ। ਤੁਸੀਂ ਬੀਨਸ ਨੂੰ ਤੁਸੀਂ ਬੋਇਲ ਕਰਕੇ ਖਾ ਸਕਦੇ ਹੋ ਹਨਾ, ਜਾਂ ਫਿਰ ਸਟੀਮ ਕਰਕੇ ਖਾ ਸਕਦੇ ਹੋ, ਜਾਂ ਤੁਸੀਂ ਬਿਨਾਂ ਓਇਲ ਤੋਂ ਤੁਸੀਂ ਸਬਜ਼ੀ ਬਣਾ ਕੇ ਇਹਦੀ ਖਾ ਸਕਦੇ ਹੋ ਜੀ। ਤੁਸੀਂ ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਸਾਰੀਆਂ ਤੁਸੀਂ ਵਰਤਣੀਆਂ ਨੇ। ਹੁਣ ਜੇ ਆਪਾਂ ਗੱਲ ਕਰੀਏ ਫਰੂਟ ਆ ਜਿਹੜਾ, ਫਰੂਟ ਤੁਸੀਂ ਕਿਵੇਂ ਖਾਣਾ ਵਾ। ਫਰੂਟ ਮਤਲਬ ਜੇ ਮੰਨ ਕੇ ਚੱਲੋ ਤੁਸੀਂ ਇੱਕ ਨਾਸਪਤੀ ਲੈ ਲਈ, ਉਹਨੂੰ ਹਾਫ ਕੱਟਣੀ ਆ, ਪੂਰੀ ਨਾਸਪਤੀ ਨਹੀਂ ਲੈਣੀ, ਹਾਫ ਨਾਸਪਤੀ ਲੈ ਲਈ, ਹਾਫ ਤੁਸੀਂ ਐਪਲ ਲੈ ਲਿਆ, ਇੱਕ ਸਲਾਈਸ ਤੁਸੀਂ ਜਿਹੜੀ ਆ ਪਪੀਤਾ ਪਪੀਤੇ ਦੀ ਕੱਟ ਲੈਣੀ ਆ। ਫਿਰ ਉਸ ਤੋਂ ਬਾਅਦ ਆ ਜਾਂਦਾ ਤੁਸੀਂ ਇਹ ਤਿੰਨ ਚਾਰ ਫਰੂਟ ਆ ਜਿਹੜੇ ਹਨਾ ਤੁਸੀਂ ਮਿਕਸ ਕਰਕੇ ਰੱਖ ਲੈਣੇ ਆ। ਤੁਸੀਂ ਇਹਨੂੰ ਕਿਸੇ ਵੀ ਟਾਈਮ ਤੁਸੀਂ ਖਾ ਸਕਦੇ ਹੋ ਜਾਂ ਸਲਾਦ ਦੇ ਵਿੱਚ ਵੀ ਤੁਸੀਂ ਐਡ ਕਰਕੇ ਖਾ ਸਕਦੇ ਹੋ। ਫਿਰ ਉਸ ਤੋਂ ਬਾਅਦ ਆ ਜਾਂਦਾ ਵਾ ਜਿਹੜੇ ਵੀ ਗਰੀਨ ਵੈਜੀਟੇਬਲ ਦੱਸੇ ਨੇ, ਜਿਵੇਂ ਸਲਾਦ ਹੋ ਗਿਆ ਜੀ। ਸਲਾਦ ਦੇ ਵਿੱਚ ਖੀਰਾ, ਹਾਫ ਖੀਰਾ, ਹਾਫ ਗਾਜਰ, ਹਾਫ ਟਮਾਟਰ, ਹਾਫ ਪਿਆਜ਼ ਤੇ ਹਾਫ ਮਤਲਬ ਵੀ ਬੰਦ ਗੋਭੀ ਤੁਸੀਂ ਇਹ ਬਰੀਕ ਬਰੀਕ ਕੱਟ ਕੇ ਤੁਸੀਂ ਇਹਦੇ ਉੱਪਰ ਨਿੰਬੂ ਨਿਚੋੜ ਕੇ ਨਮਕ ਪਾ ਕੇ ਤੁਸੀਂ ਖਾ ਸਕਦੇ ਹੋ। ਜੇ ਹੁਣ ਆਪਾਂ ਗੱਲ ਕਰੀਏ ਜਿਹੜੀ ਸਬਜ਼ੀਆਂ ਸੀ, ਜਿਵੇਂ ਮੈਂ ਮਟਰ ਦੱਸਿਆ ਸੀਗਾ ਹਨਾ, ਗਰੀਨ ਬੀਨਸ ਦੱਸੇ ਸੀਗੇ ਤੇ ਮੱਕੀ ਦੇ ਦਾਣੇ ਦੱਸੇ, ਇਹਨਾਂ ਦਾ ਤੁਸੀਂ ਕੀ ਕਰਨਾ ਵਾ। ਜਿਵੇਂ ਦੇਖੋ ਤੁਸੀਂ ਇਹ ਨਾ ਇਹ ਇੱਕ ਆਹ ਹੋ ਗਈ ਆ ਮਸ਼ਰੂਮ ਹੋ ਗਈ ਆ, ਗ੍ਰੀਨ ਬੀਨਸ ਹੋ ਗਏ ਜੀ, ਗ੍ਰੀਨ ਬੀਨਸ ਮਾਹ ਹੋ ਗਏ ਤੇ ਆਪਣੇ ਮੱਕੀ ਦੇ ਦਾਣੇ ਹੋ ਗਏ ਤੇ ਉਸ ਤੋਂ ਬਾਅਦ ਇੱਕ ਗ੍ਰੀਨ ਬੀਨਸ ਹੋਰ ਹੋ ਗਏ, ਹੈ ਨਾ, ਮਟਰ ਦਾਣੇ। ਤੁਸੀਂ ਜਦੋਂ ਮਤਲਬ ਵੀ ਪਿਆਜ਼ ਹੋ ਗਏ, ਟਮਾਟਰ ਹੋ ਗਏ ਨਾ, ਤੁਸੀਂ ਇਹਨਾਂ ਦਾ ਗ੍ਰੀਨ ਵੈਜੀਟੇਬਲ ਨੇ ਜਿਹੜੇ ਤੁਸੀਂ ਇਹ ਬਣਾ ਲੈਣੇ, ਹਲਕਾ ਜਿਹਾ ਦੇਸੀ ਘਿਓ ਪਾ ਕੇ ਇਹ ਬਰੀਕ ਬਰੀਕ ਚੀਰ ਕੇ ਤੁਸੀਂ ਪਾ ਕੇ ਨਾ, ਜਦੋਂ ਹਲਕੇ ਜਿਹੇ ਭੁੰਨੇ ਗਏ ਤਾਂ ਬਰੀਕ ਬਰੀਕ ਤੁਸੀਂ ਪਨੀਰ ਦੇ ਟੋਟੇ ਕਰਕੇ ਇਹਦੇ ਵਿੱਚ ਪਾ ਸਕਦੇ ਹੋ, ਪਨੀਰ ਵੀ ਐਡ ਕਰ ਸਕਦੇ ਹੋ। ਇਹ ਬਹੁਤ ਵਧੀਆ ਤੁਹਾਡੀ ਮੀਲ ਬਣ ਜਾਏਗੀ। ਸੋ ਇਹ ਮੀਲ ਨੂੰ ਤੁਸੀਂ ਦੁਪਹਿਰੇ ਵੀ ਖਾ ਸਕਦੇ ਹੋ। ਜਿਹੜਾ ਸਲਾਦ ਤੁਹਾਨੂੰ ਦੱਸਿਆ ਮੈਂ, ਸਲਾਦ ਤੁਸੀਂ ਖਾਣਾ ਹੀ ਖਾਣਾ ਹਰ ਇੱਕ ਮੀਲ ਤੋਂ ਬਾਅਦ। ਸੋ ਅਗਰ ਤੁਸੀਂ ਜੇ ਫਰੂਟ ਦੇ ਵਿੱਚ ਤੁਸੀਂ ਇਹ ਚੀਜ਼ਾਂ ਖਾਓਗੇ, ਸਲਾਦ ਦੇ ਵਿੱਚ ਮਤਲਬ ਤੁਸੀਂ ਇਹ ਚੀਜ਼ਾਂ ਖਾਓਗੇ, ਗ੍ਰੀਨ ਵੈਜੀਟੇਬਲ ਦੇ ਵਿੱਚ ਤੁਸੀਂ ਇਹ ਚੀਜ਼ਾਂ ਖਾਓਗੇ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਨੇ, ਤੁਹਾਡਾ ਜਿਹੜਾ ਬੋਡੀ weight ਆ ਨਾ, ਤੁਹਾਡਾ ਬੋਡੀ weight ਬਹੁਤ ਛੇਤੀ ਘਟੇਗਾ ਤੇ ਤੁਹਾਨੂੰ ਭੁੱਖ ਵੀ ਨਹੀਂ ਲੱਗੇਗੀ, ਕਿਉਂਕਿ ਇਹਦੇ ਵਿੱਚ ਯਾਨੀ ਕਿ ਬਹੁਤ ਹੀ ਵਧੀਆ ਮਿਨਰਲਸ ਨੇ। ਜੇ ਮੈਂ ਤੁਹਾਨੂੰ ਨਾਲ ਗੱਲ ਕਰਾਂ, ਕਿਉਂਕਿ ਫਰੂਟ ਤਾਂ ਹੋਰ ਵੀ ਬਹੁਤ ਵਧੀਆ ਨੇ, ਪਰ ਉਹ ਫਰੂਟ ਸਾਡੇ ਲਈ ਜ਼ਿਆਦਾ ਬੈਨੀਫਿਟ ਨਹੀਂ ਹੈਗੇ। ਦੋ ਚਾਰ ਫਰੂਟ ਹੈਗੇ ਆ ਜਿਹੜੇ ਜਿਵੇਂ ਖਰਬੂਜਾ ਹੋ ਗਿਆ, ਵਾਟਰਮੈਲਨ ਹੋ ਗਿਆ, ਲੇਕਿਨ ਉਹਨਾਂ ਦਾ ਸੀਜ਼ਨ ਨਹੀਂ ਹੈਗਾ ਹਜੇ। ਸੋ ਜਿਹੜੀ ਚੀਜ਼ਾਂ ਦਾ ਸੀਜ਼ਨ ਹੈਗਾ ਵਾ ਉਹ ਮੈਂ ਤੁਹਾਨੂੰ ਦਿਖਾਈਆਂ ਨੇ। ਤੁਸੀਂ ਇਹ ਚੀਜ਼ਾਂ ਲੈ ਕੇ ਤੁਸੀਂ ਆਪਣੀ diet ਦੇ ਵਿੱਚ ਸ਼ਾਮਿਲ ਕਰ ਸਕਦੇ ਹੋ, ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਘਟੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।